ਕੁਝ ਦਿਨ ਪਹਿਲਾਂ ਗੁਰਦਾਸਪੁਰ ਬਟਾਲੇ ਦੇ ਨੇੜੇ ਪਿੰਡ ਪੰਜਗਰਾਈਂ ਦੇ ਵਿੱਚ ਬੀਬੀ ਦਲੇਰ ਕੌਰ ਖਾਲਸਾ ਦਾ ਇੱਕ ਧਾਰਮਿਕ ਦੀਵਾਨ ਸੀ। ਉੱਥੇ ਕਾਫੀ ਵਾਦ ਵਿਵਾਦ ਖੜ੍ਹਾ ਹੋਇਆ। ਉਹਦੀ ਅਸਲ ਵਜ੍ਹਾ ਕੀ ਸੀ, ਕਿਹਦੀ ਗਲਤੀ ਨਾਲ ਹੋਇਆ ਤੇ ਸ਼੍ਰੋਮਣੀ ਕਮੇਟੀ ਦੀ ਉੱਥੇ ਵੱਡੀ ਕੀ ਗਲਤੀ ਆ, ਉਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲਬਾਤ ਤੁਹਾਡੇ ਨਾਲ ਕਰਾਂਗੇ। Global Indo Canada channel ਤੇ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਇਹ ਸ਼ਹੀਦੀ ਦਿਹਾੜਿਆਂ ਦੇ ਦਿਨ ਨੇ। ਸਮੁੱਚਾ ਸਿੱਖ ਪੰਥ ਤੇ ਗੈਰ ਸਿੱਖ ਵੀ ਬਹੁਤ ਹੀ ਸਦਮੇ ਵਿੱਚ ਨੇ, ਕਿਉਂਕਿ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਨੂੰ ਯਾਦ ਕਰਕੇ ਹਰ ਇੱਕ ਦੀ ਆਪੋ ਆਪਣੀ ਸਰਧਾ, ਕੋਈ ਲੰਗਰ ਲਾ ਰਿਹਾ, ਕੋਈ ਭੁੰਜੇ ਸੌਂ ਰਿਹਾ ਤੇ ਕੋਈ ਅੱਖਾਂ 'ਚੋਂ ਹੰਝੂ ਵਹਾ ਰਿਹਾ। ਉਸ ਵੇਲੇ ਇਹੋ ਜਿਹੀ ਮੰਦਭਾਗੀ ਘਟਨਾ ਦਾ ਵਾਪਰ ਜਾਣਾ ਬਹੁਤ ਹੀ ਮਾੜੀ ਗੱਲ ਆ। ਬੀਬੀ ਦਲੇਰ ਕੌਰ ਖਾਲਸਾ ਤੇ ਉਹਨਾਂ ਦੇ ਪਤੀ ਸੁਖਦੀਪ ਸਿੰਘ, ਉਹਨਾਂ ਵੱਲੋਂ ਇੱਕ ਸਾਲ ਪਹਿਲਾਂ 55,000 ਦੇ ਵਿੱਚ ਇਹ ਪ੍ਰੋਗਰਾਮ ਬੁੱਕ ਕੀਤਾ ਸੀ ਤੇ ਹੁਣ ਇਹ ਪ੍ਰੋਗਰਾਮ ਪਿੰਡ ਪੰਜਗਰਾਈਂ ਦੇ ਵਿੱਚ ਸੀ। ਉਸ ਵੇਲੇ ਬੀਬੀ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਸ਼ੁਰੂ ਕਰਿਆ ਤੇ ਇਹਨਾਂ ਨੇ ਕਿਹਾ ਕਿ ਚਮਕੌਰ ਦੀ ਗੜ੍ਹੀ ਛੱਡਣ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਕਲਗੀ ਭਾਈ ਸੰਗਤ ਸਿੰਘ ਜੀ ਨੂੰ ਸਜਾ ਦਿੱਤੀ। ਪੰਡਾਲ ਬਹੁਤ ਭਰਿਆ ਵਾ ਸੀ, ਬਹੁਤ ਸਿਆਣੇ ਤੇ ਸੂਝਵਾਨ ਵੀ ਉੱਥੇ ਸਰੋਤੇ ਬੈਠੇ ਸੀ। ਤਾਂ ਸਰੋਤਿਆਂ ਵਿੱਚੋਂ ਇੱਕ ਭਾਈ ਜਥੇਦਾਰ ਸਰਦਾਰ ਸਰਜੀਤ ਸਿੰਘ ਜੀ, ਜੋ ਨਿਹੰਗ ਸਿੰਘ ਨੇ, ਉਹਨਾਂ ਨੇ ਉੱਠ ਕੇ ਕਿਹਾ ਕਿ ਬੀਬੀ ਜੀ, ਤੁਸੀਂ ਭਾਈ ਜੈਤਾ ਜੀ ਵਾਲਾ ਸੁਣਾਓ, ਜੋ ਕਿ ਇਤਿਹਾਸ ਦੇ ਵਿੱਚ ਸਰੋਤ ਨੇ, ਜੋ ਕਲਗੀ ਉਹਨਾਂ ਨੂੰ ਪਹਿਨਾਈ ਗਈ ਆ। ਤਾਂ ਬੀਬੀ ਜੀ ਨੇ ਕਿਹਾ ਕਿ ਮੈਂ ਉਹਦੇ ਬਾਰੇ ਨਹੀਂ ਪੜ੍ਹਿਆ, ਮੈਂ ਤਾਂ ਭਾਈ ਸੰਗਤ ਸਿੰਘ ਜੀ ਬਾਰੇ ਪੜ੍ਹਿਆ। ਤਾਂ ਅੱਗਿਓਂ ਇਹ ਨਹੀਂ ਪਤਾ ਕਿ ਭਾਈ ਸਰਜੀਤ ਸਿੰਘ ਨੇ ਕੀ ਕਿਹਾ, ਪਰ ਬੀਬੀ ਜੀ ਦੀਵਾਨ ਤੋਂ ਬਾਅਦ ਆਪਣੀ ਗੱਡੀ ਦੇ ਵਿੱਚ ਜਦੋਂ ਆਏ ਤਾਂ ਇਹਨਾਂ ਨੇ ਆ ਕੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ। ਉਹ ਪੋਸਟ ਦੇ ਵਿੱਚ ਇਹ ਬਹੁਤ ਰੋਏ ਤੇ ਬਹੁਤ ਹੀ ਇਹਨਾਂ ਦੇ ਹੰਝੂ ਡਿੱਗੇ। ਇਹਨਾਂ ਨੇ ਕੀ ਕਿਹਾ ਕਿ ਇਸ ਪ੍ਰੋਗਰਾਮ ਦੇ ਵਿੱਚ ਇੱਥੇ ਗੁੰਡੇ ਇਕੱਠੇ ਹੋਏ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਜਿੱਥੇ ਵੀ ਤੁਸੀਂ ਪ੍ਰੋਗਰਾਮ ਲਾਓਗੇ, ਅਸੀਂ ਤੇਰੇ ਪ੍ਰੋਗਰਾਮ ਨੂੰ ਘੇਰਾਂਗੇ, ਅਸੀਂ ਤੈਨੂੰ ਪ੍ਰੋਗਰਾਮ ਨਹੀਂ ਕਰਨ ਦੇਣੇ। ਇਹਨਾਂ ਨੇ ਹੋਰ ਕੀ ਕਿਹਾ? ਇਹ ਕਹਿੰਦੇ ਮੈਂ 24-24 ਘੰਟੇ ਇਤਿਹਾਸ ਸੁਣਾਉਂਦੀ ਹਾਂ, ਸੇਵਾ ਕਰਦੀ ਹਾਂ। ਮੇਰੀ ਇੱਕ ਛੋਟੀ ਜਿਹੀ ਬੱਚੀ ਆ, ਮੈਂ ਕਦੇ ਉਹਦੇ ਨਾਲ ਪੈ ਕੇ ਨਹੀਂ ਵੇਖਿਆ, ਮੈਂ ਸਿਰਫ 5 ਮਿੰਟ ਉਹਦਾ ਮੂੰਹ ਵੇਖਦੀ ਹਾਂ। ਇਹਨਾਂ ਨੇ ਹੋਰ ਕੀ ਕਿਹਾ ਕਿ ਮੈਂ ਬਹੁਤ ਗੰਦਮੰਦ ਜਰ ਲਿਆ, ਕੋਈ ਨੰਗੀਆਂ ਫੋਟੋਆਂ ਬਾਰੇ ਵੀ ਇਹਨਾਂ ਨੇ ਗੱਲਬਾਤ ਕਰੀ, ਬਿਨਾਂ ਕੱਪੜਿਆਂ ਵਾਲੀ ਵੀ ਕੋਈ ਗੱਲਬਾਤ ਕਰੀ, ਜੋ ਕਿ ਸਾਰੀ ਸੰਗਤ ਨੂੰ ਉਹ ਗੱਲਾਂ ਬਹੁਤ ਹੀ ਮਾੜੀਆਂ ਲੱਗੀਆਂ। ਹੁਣ ਇੱਥੇ ਜੇ ਆਪਾਂ ਕੁੱਲ ਮਿਲਾ ਕੇ ਦੇਖੀਏ ਕਿ ਸੋਸ਼ਲ ਮੀਡੀਆ, ਆਪਾਂ ਇੱਥੇ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਬੀਬੀ ਦੀ ਸਟੇਟਮੈਂਟ ਤੋਂ ਬਾਅਦ ਲੋਕਾਂ ਨੇ ਕੀ ਕਿਹਾ? ਕਿਸੇ ਨੇ ਇਹ ਕਹਿਤਾ ਕਿ ਇਹ ਤਾਂ ਬਹੁਤ ਘਮੰਡੀ ਨੇ, ਕਿਸੇ ਨੇ ਕਹਿਤਾ ਕਿ ਪ੍ਰੋਗਰਾਮ ਕਿਹੜਾ ਤੁਸੀਂ ਫ੍ਰੀ ਕਰਦੇ ਹੋ, ਤੁਸੀਂ ਕਿਹੜਾ ਸੇਵਾ ਫ੍ਰੀ ਕਰਦੇ ਹੋ, ਤੁਸੀਂ ਪੈਸੇ ਲੈਂਦੇ ਹੋ। ਕਿਸੇ ਨੇ ਜਜ਼ਬਾਤੀ ਕਹਿਤਾ, ਕਿਸੇ ਨੇ ਕੁਛ ਕਹਿਤਾ, ਪਰ ਬਹੁਤ ਜ਼ਿਆਦਾ ਨੇ ਬੀਬੀ ਜੀ ਦੇ ਨਾਲ ਹਮਦਰਦੀ ਪ੍ਰਗਟਾਈ। ਗੱਲ ਜ਼ੁਬਾਨ ਵਿੱਚੋਂ, ਤੀਰ ਕਮਾਨ ਵਿੱਚੋਂ ਨਿਕਲਿਆ ਕਦੇ ਵਾਪਸ ਨਹੀਂ ਆਉਂਦਾ। ਬੀਬੀ ਜੀ ਨੇ ਅੱਗੇ ਕਹਿਤਾ ਕਿ ਮੈਂ ਅੱਗੇ ਵਾਸਤੇ ਪ੍ਰੋਗਰਾਮ ਹੀ ਨਹੀਂ ਕਰਨੇ, ਜੋ ਮੇਰੇ ਬੁੱਕ ਨੇ ਮੈਂ ਉਹ ਪ੍ਰੋਗਰਾਮ ਨਹੀਂ ਕਰਾਂਗੀ, ਮੈਂ ਸਟੇਜ ਤੇ ਨਹੀਂ ਚੜ੍ਹਾਂਗੀ। ਸਾਡੀ ਬੀਬੀ ਜੀ ਨੂੰ ਇੱਕ ਬੇਨਤੀ ਆ ਕਿ ਤੁਸੀਂ ਇੱਕ ਸਿੰਘ ਹੋ, ਅੰਮ੍ਰਿਤਧਾਰੀ ਹੋ, ਤੁਹਾਨੂੰ ਇੰਨਾ ਜਜ਼ਬਾਤੀ ਹੋ ਕੇ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਕੱਲ੍ਹ ਨੂੰ ਜਦ ਤੁਸੀਂ ਕੋਈ ਪ੍ਰੋਗਰਾਮ ਲਾਓਗੇ, ਤੁਹਾਡੀ ਇਹ ਸਟੇਟਮੈਂਟ ਵਿਰੋਧੀਆਂ ਨੇ ਤੁਹਾਡੇ ਮੂਹਰੇ ਕਰ ਦੇਣੀ ਆ। ਤੁਹਾਨੂੰ ਥੋੜ੍ਹਾ ਜਿਹਾ ਠਰਮੇ ਤੋਂ ਕੰਮ ਲੈਣਾ ਚਾਹੀਦਾ ਸੀ। ਦੂਜੇ ਪਾਸੇ ਜੇ ਆਪਾਂ ਵੇਖੀਏ, ਜਿਹੜੇ ਕਿ ਜਥੇਦਾਰ ਭਾਈ ਸਰਜੀਤ ਸਿੰਘ ਜੀ ਨੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਸੀ, ਕਿਉਂਕਿ ਜੇ ਕੋਈ ਬੁਲਾਰਾ ਬੋਲ ਰਿਹਾ, ਕੋਈ ਪ੍ਰਚਾਰ ਕਰ ਰਿਹਾ ਸਟੇਜ ਤੋਂ, ਤਾਂ ਉਹਨੂੰ ਟੋਕਣਾ ਬਹੁਤ ਹੀ ਮਾੜੀ ਗੱਲ ਆ। ਉਹਨੂੰ ਬਾਅਦ ਦੇ ਵਿੱਚ ਵੀ ਉਹਨਾਂ ਵਿਚਾਰ ਹੋ ਸਕਦੀ ਆ ਕਿ ਤੁਸੀਂ ਇੱਦਾਂ ਨਹੀਂ ਇੱਦਾਂ ਬੋਲਣਾ ਸੀ। ਇਹ ਉਹਨਾਂ ਵਾਸਤੇ ਵੀ ਬਹੁਤ ਮਾੜੀ ਗੱਲ ਆ। ਹੁਣ ਇੱਕ ਹੋਰ ਸਟੇਟਮੈਂਟ ਆਈ ਆ, ਜਥੇਦਾਰ ਪੰਜਾਬ ਸਿੰਘ, ਜੋ ਕਿ ਬਹੁਤ ਹੀ ਵੱਡੀ ਜਥੇਬੰਦੀ ਦੇ ਆਗੂ ਨੇ, ਉਹਨਾਂ ਨੇ ਆਪਣੀ ਸਟੇਟਮੈਂਟ ਵਿੱਚ ਕੀ ਕਿਹਾ? ਉਹਨਾਂ ਨੇ ਕਿਹਾ ਕਿ ਅਸੀਂ 1 ਸਾਲ ਪਹਿਲਾਂ ਇਹ ਪ੍ਰੋਗਰਾਮ ਬੁੱਕ ਕੀਤਾ ਸੀ ਤੇ ਅਸੀਂ ਬੀਬੀ ਜੀ ਨੂੰ ਇੱਕ ਕਿਤਾਬ ਦੇ ਕੇ ਆਏ ਸੀ। ਅਸੀਂ ਇਹਨਾਂ ਨੂੰ ਕਿਹਾ ਸੀ, ਇਸ ਕਿਤਾਬ ਦੇ ਮੁਤਾਬਕ ਹੀ ਤੁਸੀਂ ਇਤਿਹਾਸ ਬੋਲਿਓ। ਜਥੇਦਾਰ ਸਾਹਿਬ ਨੇ ਇਹ ਲੁਕ ਛਿਪ ਕੇ ਗੱਲ ਨਹੀਂ ਕਹੀ, ਸੋਸ਼ਲ ਮੀਡੀਆ ਤੇ ਪਾਈ ਆ। ਅਸੀਂ ਬੀਬੀ ਜੀ ਨੂੰ ਇਹ ਕਹਿੰਦੇ ਆ ਕਿ ਜੇ ਉਹਨਾਂ ਨੇ ਤੁਹਾਨੂੰ ਕਿਤਾਬ ਦਿੱਤੀ ਸੀ, ਤੁਸੀਂ ਉਹਨਾਂ ਤੋਂ ਕਿਤਾਬ ਫੜੀ ਆ ਤੇ ਤੁਸੀਂ ਕਿਹਾ ਅਸੀਂ ਕਿਤਾਬ ਮੁਤਾਬਕ ਬੋਲਾਂਗੇ ਤੇ ਅੱਗੇ ਨਹੀਂ ਬੋਲੇ, ਤਾਂ ਇਹ ਤੁਹਾਡੀ ਮਾੜੀ ਗੱਲ ਆ, ਕਿਉਂਕਿ ਜਿਹੜੇ ਇਤਿਹਾਸ ਨੇ ਆਮ ਕਿਤਾਬਾਂ ਚੋਂ ਨਹੀਂ ਬੋਲੇ ਜਾਂਦੇ, ਇਹ ਤਾਂ ਇਤਿਹਾਸ ਮੁਤਾਬਕ ਹੀ ਬੋਲੇ ਜਾਂਦੇ ਨੇ। ਸੋ ਇਹ ਬਹੁਤ ਹੀ ਮਾੜੀ ਗੱਲ ਆ। ਹੁਣ ਆਪਾਂ ਥੋੜ੍ਹੀ ਜਿਹੀ ਗੱਲਬਾਤ ਭਾਈ ਸੰਗਤ ਸਿੰਘ ਜੀ ਤੇ ਭਾਈ ਜੈਤਾ ਜੀ ਬਾਰੇ ਵੀ ਕਰ ਲਈਏ।
ਭਾਈ ਜੈਤਾ ਜੀ ਦੇ ਪਿਤਾ ਦਾ ਨਾਂ ਸਦਾਨੰਦ ਸੀ। ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਸਾਜ਼ ਵਜਾਉਂਦੇ ਹੁੰਦੇ ਸੀ ਤੇ ਸ਼ਬਦ ਪੜ੍ਹਦੇ ਹੁੰਦੇ ਸੀ। ਉੱਥੇ ਇੱਕ ਬ੍ਰਾਹਮਣ ਪਰਿਵਾਰ ਦੇ ਵਿੱਚੋਂ ਬੀਬੀ ਲਾਜਵੰਤੀ ਹਰ ਰੋਜ਼ ਦੀਵਾਨ ਦੀ ਹਾਜ਼ਰੀ ਭਰਦੇ ਸੀ ਤੇ ਕੀਰਤਨ ਸੁਣਦੇ ਸੀ। ਤਾਂ ਉਹਨਾਂ ਦੇ ਮਨ ਦੀ ਤਮੰਨਾ ਹੋਈ ਕਿ ਜੇ ਮੇਰਾ ਵਿਆਹ ਸਦਾਨੰਦ ਜੀ ਨਾਲ ਹੋ ਜਾਏ ਤਾਂ ਚੰਗੀ ਗੱਲ ਆ। ਜਦੋਂ ਇਸ ਗੱਲ ਦਾ ਪਤਾ ਬੀਬੀ ਲਾਜਵੰਤੀ ਦੇ ਪਰਿਵਾਰ ਨੂੰ ਲੱਗਿਆ ਤਾਂ ਉਹਨਾਂ ਨੇ ਇਹ ਵਿਆਹ ਕਰਨ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਉਹ ਸੋਚਦੇ ਸੀ ਕਿ ਸਦਾਨੰਦ ਨੀਵੀਂ ਜਾਤ ਦੇ ਨੇ। ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਦਖਲ ਦੇਣ ਤੋਂ ਬਾਅਦ ਉਹਨਾਂ ਦਾ ਵਿਆਹ ਹੋ ਗਿਆ ਤੇ ਉਹਨਾਂ ਦੇ ਘਰ 1661 ਈਸਵੀ ਦੇ ਵਿੱਚ ਭਾਈ ਜੈਤਾ ਜੀ ਨੇ ਜਨਮ ਲਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਜਿਹੜਾ 1666 ਦਾ ਹੈਗਾ, 5 ਸਾਲ ਛੋਟੇ ਨੇ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਿਰ ਕਲਮ ਕੀਤਾ ਤਾਂ ਸਦਾਨੰਦ ਜੀ ਨੇ ਕਿਹਾ ਕਿ ਮੇਰਾ ਸੀਸ ਇੱਥੇ ਰੱਖ ਦਿਓ ਤੇ ਇਹਨਾਂ ਦਾ ਸੀਸ ਉੱਥੇ ਲੈ ਜਾਓ। ਭਾਈ ਸਦਾਨੰਦ ਦਾ ਸੀਸ ਤੇ ਧੜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਗ੍ਹਾ ਰੱਖ ਦਿੱਤਾ ਤੇ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਪਹੁੰਚੇ ਤਾਂ ਉਹਨਾਂ ਨੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ। ਤੇ ਭਾਈ ਸੰਗਤ ਸਿੰਘ ਜੀ ਬੰਗੇਸ਼ਵਰੀ, ਉਹਨਾਂ ਦਾ ਜਨਮ ਪਟਨਾ ਦੇ ਵਿੱਚ ਰਣੀਏ ਕੇ ਪਰਿਵਾਰ ਵਿੱਚ ਹੋਇਆ। ਉਹ ਹਮੇਸ਼ਾ ਹੀ ਸ਼ੁਰੂ ਤੋਂ ਅਖੀਰ ਤੱਕ ਜੰਗਾਂ ਯੁੱਧਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਰਹੇ। ਉਹਨਾਂ ਦਾ ਚਿਹਰਾ ਮੋਹਰਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਲ ਰਲਦਾ ਸੀਗਾ। ਇਸ ਕਰਕੇ ਗੜ੍ਹੀ ਛੱਡਣ ਵੇਲੇ ਉਹਨਾਂ ਨੇ ਆਪਣੀ ਕਲਗੀ ਤਾਂ ਭਾਈ ਸੰਗਤ ਸਿੰਘ ਜੀ ਨੂੰ ਪਹਿਨਾ ਦਿੱਤੀ, ਤਾਂ ਕਿ ਮੁਗਲਾਂ ਨੂੰ ਭੁਲੇਖਾ ਰਹੇ ਕਿ ਗੁਰੂ ਗੋਬਿੰਦ ਸਿੰਘ ਜੀ ਇਹੀ ਨੇ। ਹੁਣ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ, ਉਹ ਇਹ ਆ ਕਿ ਇੱਕ ਪੋਸਟ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ। ਉਸ ਪੋਸਟ ਦੇ ਵਿੱਚ ਲਿਖਿਆ, ਬਕਾਇਦਾ ਫੋਟੋਆਂ ਵੀ ਪਾਈਆਂ ਨੇ ਕਿ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਬੋਰਡ ਲੱਗੇ ਆ। ਇੱਕ ਬੋਰਡ ਤੇ ਲਿਖਿਆ ਕਿ ਕਲਗੀ ਭਾਈ ਸੰਗਤ ਸਿੰਘ ਨੂੰ ਪਹਿਨਾਈ ਗਈ ਤੇ ਇੱਕ ਤੇ ਲਿਖਿਆ ਕਿ ਭਾਈ ਜੈਤਾ ਜੀ ਨੂੰ ਪਹਿਨਾਈ ਗਈ। ਇਹ ਬੋਰਡ ਕਿੱਥੇ ਕਿੱਥੇ ਲੱਗੇ ਆ? ਇੱਕ ਬੋਰਡ ਗੜ੍ਹੀ ਸਾਹਿਬ ਦੇ ਮੂਹਰੇ, ਉਹ ਤੇ ਲਿਖਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਕਲਗੀ ਭਾਈ ਸੰਗਤ ਸਿੰਘ ਜੀ ਦੇ ਸਜਾ ਦਿੱਤੀ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਨੂੰ ਛੱਡ ਕੇ ਚਲੇ ਗਏ। ਜਿਹੜਾ ਦੂਜਾ ਬੋਰਡ ਆ, ਉਹ ਵੀ ਨੀਲੇ ਤੇ ਪੀਲੇ ਅੱਖਰਾਂ ਦੇ ਵਿੱਚ ਲਿਖਿਆ। ਉਹ ਕਿੱਥੇ ਆ? ਜਦੋਂ ਗੁਰਦੁਆਰਾ ਸਾਹਿਬ ਤੋਂ ਹੇਠਾਂ ਵੱਲ ਨੂੰ ਜਾਂਦੇ ਆ, ਸ਼ਹੀਦ ਬੁਰਜ ਦੇ ਕੋਲੇ, ਕੰਧ ਦੇ ਕੋਲੇ ਇਹ ਬੋਰਡ ਲੱਗਿਆ।
ਉਹਦੇ ਉੱਪਰ ਲਿਖਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਗੜ੍ਹੀ ਨੂੰ ਛੱਡਣ ਦਾ ਫੈਸਲਾ ਕੀਤਾ ਤੇ ਕਲਗੀ ਤੇ ਹੋਰ ਸ਼ਸਤਰ ਭਾਈ ਜੈਤਾ ਜੀ ਨੂੰ ਭੇਂਟ ਕਰ ਦਿੱਤੇ। ਹੁਣ ਮੈਂ ਕੋਈ ਕਹਿ ਨਹੀਂ ਸਕਦਾ ਕਿ ਬੋਰਡ ਲੱਗਿਆ ਜਾਂ ਨਹੀਂ ਲੱਗੇ। ਮੇਰੀ ਇਹ ਪੋਸਟ ਬਹੁਤ ਦੂਰ ਤੱਕ ਜਾਣੀ ਆ। ਜਿਹੜੇ ਕੋਈ ਚਮਕੌਰ ਸਾਹਿਬ ਗਏ ਨੇ ਜਾਂ ਹੁਣ ਕੋਈ ਨੇੜੇ ਨੇ, ਉੱਥੇ ਜਾ ਕੇ ਦੇਖ ਸਕਦੇ ਆ। ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣ ਕਿ ਵਾਕਈ ਇਹ ਦੋ ਬੋਰਡ ਨੇ। ਜੇ ਇਹ ਦੋ ਬੋਰਡ ਨੇ ਤਾਂ ਇਹ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਸਪਸ਼ਟੀਕਰਨ ਦੇਣ ਕਿ ਇਹ ਗੱਲ ਭੰਬਲ ਭੂਸੇ ਵਿੱਚ ਕਿਉਂ ਪਾਈ ਆ। ਕਲਮ Language Development Foundation of North America ਦੀ ਇੱਕ ਮੀਟਿੰਗ ਜੋ ਕੈਨੇਡਾ ਦੇ ਵਿੱਚ ਅਜੀਤ ਭਵਨ ਵਿੱਚ ਸੀ, ਉੱਥੇ ਵੀ ਜੋ ਇਹ ਕਲਗੀ ਬਾਰੇ ਵਾਦ ਵਿਵਾਦ ਹੋਇਆ, ਉਸ ਤੇ ਚਿੰਤਾ ਪ੍ਰਗਟ ਕੀਤੀ ਗਈ ਤੇ ਬਹੁਤ ਸਾਰੇ ਵਿਦਵਾਨਾਂ ਨੇ ਇਹੀ ਕਿਹਾ ਕਿ ਅਸੀਂ ਹੁਣ ਤੱਕ ਜੋ ਪੜ੍ਹਿਆ ਜਾਂ ਸੁਣਿਆ, ਉਹ ਇਹੀ ਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਲਗੀ ਭਾਈ ਸੰਗਤ ਸਿੰਘ ਨੂੰ ਪਹਿਨਾਈ ਗਈ ਆ। ਜੇ ਕਿਸੇ ਨੇ ਬਾਅਦ ਦੇ ਵਿੱਚ ਕੋਈ ਖੋਜ ਕਰੀ ਆ ਜਾਂ ਇਤਿਹਾਸ ਦੇ ਵਿੱਚੋਂ ਪੜ੍ਹਿਆ, ਅਸੀਂ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੱਖਰੀ ਸਟੇਟਮੈਂਟ ਵੀ ਨਹੀਂ ਦੇਣੀ। ਇੱਥੇ ਮੇਰੇ ਇੱਕ ਸਾਖੀ ਯਾਦ ਆਉਂਦੀ ਆ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਆ। ਬਾਬਾ ਨਾਨਕ ਜਦੋਂ ਉਦਾਸੀਆਂ ਤੇ ਜਾਂਦੇ ਆ ਤਾਂ ਇੱਕ ਪਿੰਡ ਦੇ ਵਿੱਚ ਲੰਗਰ ਪਾਣੀ ਦੀ ਅਰਜ਼ ਕਰਦੇ ਆ। ਉਹਨਾਂ ਨੇ ਲੰਗਰ ਪਾਣੀ ਤਾਂ ਕੀ ਦੇਣਾ, ਸਗੋਂ ਬਹੁਤ ਹੀ ਮਾੜਾ ਚੰਗਾ ਵੀ ਬੋਲਦੇ ਆ। ਬਾਬਾ ਨਾਨਕ ਜੀ ਉੱਥੋਂ ਤੁਰਨ ਲੱਗੇ, ਕਹਿੰਦੇ ਕਿ ਭਾਈ ਵਸਦੇ ਰਹੋ। ਅੱਗੇ ਇੱਕ ਪਿੰਡ ਵਿੱਚ ਹੋਰ ਜਾਂਦੇ ਆ ਤਾਂ ਉਸ ਪਿੰਡ ਵੱਲੋਂ ਉਹਨਾਂ ਦੀ ਬਹੁਤ ਟਹਿਲ ਸੇਵਾ ਹੁੰਦੀ ਆ ਤੇ ਲੰਗਰ ਪਾਣੀ ਵੀ ਛਕਾਇਆ ਜਾਂਦਾ। ਪਰ ਬਾਬਾ ਨਾਨਕ ਜੀ ਤੁਰਨ ਲੱਗੇ, ਕਹਿੰਦੇ ਕਿ ਭਾਈ ਉੱਜੜ ਜਾਓ। ਤਾਂ ਬਾਬਾ ਜੀ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਕਿਹਾ ਕਿ ਜੀ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਇਹਨਾਂ ਨੂੰ ਤੁਸੀਂ ਉੱਜੜ ਜਾਓ ਕਿਉਂ ਕਿਹਾ, ਉਹਨਾਂ ਨੂੰ ਵਸਦੇ ਰਹੋ ਕਿਉਂ ਕਿਹਾ। ਤਾਂ ਬਾਬਾ ਨਾਨਕ ਜੀ ਨੇ ਕਿਹਾ ਕਿ ਭਾਈ ਜਿਹੜੇ ਚੰਗੇ ਬੰਦੇ ਆ, ਉਹ ਜੇ ਅੱਗੇ ਜਾਣਗੇ ਤਾਂ ਉਹ ਹੋਰ ਵੀ ਸੇਵਾ ਕਰਨਗੇ, ਲੰਗਰ ਲਾਉਣਗੇ। ਜਿਨ੍ਹਾਂ ਨੇ ਆਪਣੇ ਨਾਲ ਮਾੜਾ ਵਿਵਹਾਰ ਕਰਿਆ, ਉਹ ਤਾਂ ਉੱਥੇ ਟਿਕੇ ਹੀ ਰਹਿਣ ਤਾਂ ਚੰਗੀ ਗੱਲ ਆ। ਸ਼ਾਇਦ ਬਾਬਾ ਨਾਨਕ ਜੀ ਦੇ ਇਹ ਬੋਲ ਨੇ, ਇਸ ਕਰਕੇ ਸੰਗਤਾਂ ਅੱਜ ਵੀ ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਲੰਗਰ ਲਾ ਰਹੀਆਂ ਨੇ ਤੇ ਬਹੁਤ ਹੀ ਗੁਰਦੁਆਰਾ ਸਾਹਿਬ ਨੇ। ਸੋ ਮੇਰੀ ਵੀ ਇਹੀ ਆ ਕਿ ਉਹ ਭਾਈ ਜਿਨ੍ਹਾਂ ਨੇ ਵਾਦ ਵਿਵਾਦ ਖੜ੍ਹਾ ਕਰਿਆ, ਉਹ ਵਸਦੇ ਰਹਿਣ। ਧੰਨਵਾਦ, ਰੱਬ ਰਾਖਾ।